ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਆ ਜਾਣਾ ਕਿਬ ਮਰੇਂਗੇ, ਕੈਸਾ ਮਰਨਾ ਹੋਏ। ਜੇਕਰ ਸਾਹਿਬ ਮਨੋ ਨਾ ਵਿਸਰੈ, ਤਾਂ ਸਹਿਲਾ ਮਰਨਾ ਹੋਏ। ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਓ। ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ। ਗੁਰੂ ਦੀ ਸਵਾਰੀ ਹੋਈ ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਭਲੀ ਭਾਂਤ ਜਾਣਦੇ ਹੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ, ਬਾਬਾ ਤਰਨਜੀਤ ਸਿੰਘ ਜੀ ਧੰਨਾ ਜੀ, ਜੋ ਕਿ ਸਾਨੂੰ ਅਚਾਨਕ ਸਦੀਵੀ ਵਿਛੋੜਾ ਦੇ ਗਏ। ਸੰਗਤਾਂ ਦੇ ਮਨ ਦੇ ਵਿੱਚ ਬੜਾ ਰੋਸ ਹੈ ਕਿ ਬਾਬਾ ਜੀ ਨੂੰ ਕੀ ਹੋਇਆ, ਇਸ ਤਰ੍ਹਾਂ ਉਹ ਚਲੇ ਗਏ। ਫੋਨ ਵੀ ਕਈਆਂ ਦੇ ਆਏ ਨੇ ਕਿ ਮੇਰੇ ਤਾਂ ਥੋੜ੍ਹੇ ਦਿਨ ਪਹਿਲਾਂ ਗੱਲ ਹੋਈ ਸੀ, ਉਹਦਾ ਕੀ ਕਾਰਨ ਸੀ, ਇਸ ਤਰ੍ਹਾਂ ਬਾਬਾ ਜੀ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ। ਉਹਨਾਂ ਦੇ ਅੰਤਿਮ ਅਰਦਾਸ ਕਦੋਂ ਹੋਣੀ ਹੈ, ਉਸ ਬਾਰੇ ਆਪ ਜੀ ਦੇ ਨਾਲ ਅੱਜ ਵਿਚਾਰ ਨੇ ਉਹਨਾਂ ਦੇ ਪ੍ਰਤੀ ਆਪਾਂ ਸਾਂਝੇ ਕਰਨੇ ਨੇ। ਉਨੱਤੀ ਜੁਲਾਈ ਨੂੰ ਮੈਨੂੰ ਫੋਨ ਆਇਆ ਬਾਬਾ ਤਰਨਜੀਤ ਸਿੰਘ ਜੀ ਦਾ। ਮੈਨੂੰ ਉਹਨਾਂ ਨੇ ਕਿਹਾ, ਪਰਮਿੰਦਰਾ, ਦੋ ਗੱਲਾਂ ਨੇ, ਦੋ ਬਚਨ ਨੇ ਬਾਬਾ ਜੀ ਦੇ, ਤੂੰ ਆਪਣੀ ਪੋਡਕਾਸਟ ਵਿੱਚ ਪਾ ਦੇ। ਮੈਂ ਕਿਹਾ ਬਾਪੂ ਜੀ ਸੱਤ ਵਚਨ। ਪਰਮਿੰਦਰ, ਇਹ ਗੱਲ ਦਾ ਧਿਆਨ ਰੱਖੀਂ ਵੀ ਬੇਟਾ ਜਿਹੜੇ ਤੂੰ ਲਾਈਨ ਤੇ ਲੱਗਿਆ ਨਾ, ਜੋ ਵੀ ਬਾਬਾ ਜੀ ਬਾਰੇ ਤੈਨੂੰ ਪਤਾ ਲੱਗੇ ਨਾ, ਸੰਗਤਾਂ ਨੂੰ ਜ਼ਰੂਰ ਦੱਸਦਾ ਰਹੀਂ। ਤਾਂ ਬਾਪੂ ਜੀ ਸੱਤ ਵਚਨ। ਕਹਿੰਦੇ ਵੀ ਜਿਹੜਾ ਹੁਣ ਮੇਰਾ ਸਮਾਂ ਉਹ ਬਹੁਤ ਥੋੜ੍ਹਾ ਰਹਿ ਗਿਆ। ਮੈਂ ਕਿਹਾ ਬਾਬਾ ਜੀ ਤੁਸੀਂ ਇਸ ਤਰ੍ਹਾਂ, ਬਾਪੂ ਜੀ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ? ਕਹਿੰਦੇ ਮੇਰੀ ਗੱਲ ਧਿਆਨ ਨਾਲ ਸੁਣ ਲਾ। ਮੈਨੂੰ ਮਹਿਸੂਸ ਹੁੰਦਾ ਵੀ ਹੁਣ ਜਿੰਨੀ ਕੁ ਮੇਰੀ ਡਿਊਟੀ ਮਹਾਰਾਜ ਨੇ ਲਾਈ ਸੀ ਉਹ ਮੈਂ ਨਿਭਾ ਦਿੱਤੀ ਆ। ਤੇ ਪਰਮਿੰਦਰ ਸਿੰਘ ਮੈਂ ਹੁਣ ਪੁੱਤਰ ਥੋੜ੍ਹੇ ਸਮੇਂ ਲਈ ਹਾਂ। ਕਹਿੰਦੇ ਹੁਣ ਮੈਂ ਕੋਈ ਪੋਡਕਾਸਟ ਨਹੀਂ ਕਰਨੀ, ਚੈਨਲ 'ਤੇ ਜਿੰਨੇ ਵੀ ਮੇਰੇ ਨੰਬਰ ਚੱਲਦੇ ਸੀ ਮੈਂ ਸਾਰੇ ਕਟਵਾ ਤੇ। ਹੁਣ ਮੈਂ ਸੰਗਤ ਨਾਲ ਜ਼ਿਆਦਾ ਗੱਲ ਵੀ ਨਹੀਂ ਕਰਦਾ, ਨਾ ਮੇਰੇ ਤੋਂ ਹੁੰਦੀ ਆ। ਅਤੇ ਅਸੀਂ ਥੋੜ੍ਹੇ ਦਿਨ ਪਹਿਲਾਂ ਹੀ ਬਾਬਾ ਜੀ ਨਾਲ, ਮੈਂ ਬਾਪੂ ਸੇਵਾ ਸਿੰਘ ਜੀ ਕੋਲ ਬੈਠਾ ਸੀਗਾ, ਵੀਡੀਓ ਕਾਲ 'ਤੇ ਬਾਬਾ ਜੀ ਨਾਲ ਗੱਲਾਂ ਕੀਤੀਆਂ, ਬਾਬਾ ਤਰਨਜੀਤ ਸਿੰਘ ਜੀ ਧੰਨਾ ਜੀ ਨਾਲ ਲੰਬਾ ਸਮਾਂ ਗੱਲ ਚੱਲੀ। ਤਾਂ ਬਾਪੂ ਜੀ ਕਹਿੰਦੇ, ਸੇਵਾ ਸਿੰਘ ਜੀ ਕਹਿੰਦੇ, ਧੰਨਾ ਜੀ ਭਾਈ ਹੁਣ ਤੁਸੀਂ ਵੱਡੇ ਬੰਦੇ ਹੋ ਗਏ, ਸਾਨੂੰ ਮਿਲਣ ਨਹੀਂ ਆਏ। ਕਹਿੰਦੇ ਬਾਪੂ ਜੀ ਵੀ ਮੈਂ ਐਡਾ ਵੱਡਾ ਨਹੀਂ ਹੋਇਆ ਜਿੰਨੇ ਤੁਸੀਂ ਹੋ, ਮੈਂ ਤਾਂ ਤੁਹਾਡੇ ਚਰਨਾਂ ਦੀ ਧੂੜ ਹਾਂ। ਅਤੇ ਇੰਨੀ ਨਿਮਰਤਾ ਦੇ ਨਾਲ ਬਾਬਾ ਜੀ ਨੇ ਅੱਗੋਂ ਉਹਨਾਂ ਨੂੰ ਜਵਾਬ ਦਿੱਤਾ। ਉਹਨਾਂ ਨੇ ਦੇਖੋ ਬਾਬਾ ਜੀ ਨੇ ਸੰਗਤ ਨੂੰ ਜਿਵੇਂ ਜੋੜਿਆ, ਘਰ ਬੈਠ ਕੇ ਹੀ ਪੋਡਕਾਸਟ ਕੀਤੀ, ਬਾਬਾ ਜੀ ਬਾਰੇ ਦੱਸ ਕੇ ਹਜ਼ਾਰਾਂ ਲੱਖਾਂ ਕਰੋੜਾਂ ਨੂੰ, ਕਿੰਨੀ ਸੰਗਤ ਨੂੰ ਗੁਰਬਾਣੀ ਦੇ ਨਾਲ ਬਾਬਾ ਜੀ ਜੋੜ ਕੇ ਗਏ। ਮੈਂ ਮਹਿਸੂਸ ਕੀਤਾ, ਬਾਬਾ ਜੀ ਨਾਲ ਮੇਰੀ ਗੱਲ ਹੁੰਦੀ ਰਹਿੰਦੀ ਸੀ, ਮੈਨੂੰ ਦੱਸਦੇ ਸੀਗੇ, ਉਹਨਾਂ ਨੇ ਆਪਣੀ ਪੋਡਕਾਸਟ ਦੇ ਵਿੱਚ ਵੀ ਇੱਕ ਵਾਰੀ ਦੱਸਿਆ ਸੀਗਾ ਵੀ ਗੰਨੂ ਵਾਲੇ ਮਹਾਂਪੁਰਸ਼ਾਂ ਵੱਲੋਂ ਮੈਨੂੰ ਬਚਨ ਹੋਏ ਨੇ, ਉਹਨਾਂ ਨੇ ਹੀ ਮੈਨੂੰ ਕਿਹਾ ਕਿ ਭਾਈ ਧੰਨਾ ਜੀ ਤੁਹਾਡੀ ਦਰਗਾਹ ਦੇ ਵਿੱਚੋਂ ਡਿਊਟੀ ਲੱਗੀ ਆ, ਤੁਸੀਂ ਸਾਡੇ ਬਾਰੇ ਤੇ ਸੰਤ ਬਾਬਾ ਅਜੀਤ ਸਿੰਘ hansali_wale ਮਹਾਂਪੁਰਸ਼ਾਂ ਬਾਰੇ ਸੰਗਤ ਨੂੰ ਦੱਸਣਾ। ਤੇ ਸਬੱਬ ਦੇਖੋ, ਜ਼ਿੰਦਗੀ ਦਾ ਸਮਾਂ ਦੇਖੋ, ਅੱਠ ਅੱਠ ਦੋ ਹਜ਼ਾਰ ਪੱਚੀ ਨੂੰ ਬਾਬਾ ਧੰਨਾ ਜੀ ਚਲੇ ਗਏ ਇਸ ਸੰਸਾਰ ਤੋਂ, ਤੇ ਦਸ ਅਗਸਤ ਨੂੰ ਸੰਤ ਬਾਬਾ ਅਜੀਤ ਸਿੰਘ hansali_wale ਮਹਾਂਪੁਰਸ਼ਾਂ ਦਾ ਜਨਮ ਦਿਨ ਸੀ। ਉਸ ਦਿਨ ਬਾਬਾ ਧੰਨਾ ਜੀ ਦਾ ਸੰਸਕਾਰ ਹੋਇਆ। ਯਕੀਨ ਮੰਨਿਓ, ਜਦੋਂ ਸਵੇਰੇ ਸਵੇਰੇ ਮੈਸੇਜ ਆਇਆ ਨਾ, ਉਸ ਦਿਨ ਥੋੜ੍ਹਾ ਲੇਟ ਪਤਾ ਲੱਗਿਆ, ਤਾਂ ਸਮਝ ਨਹੀਂ ਆ ਰਿਹਾ ਸੀਗਾ ਵੀ ਬਾਬਾ ਜੀ ਦੇ ਜਨਮ ਦਿਨ ਦੀ ਖੁਸ਼ੀ ਮਨਾਈਏ ਜਾਂ ਉਹਨਾਂ ਦੇ ਜਾਣ ਦਾ ਜਿਹੜਾ ਦੁੱਖ ਆ ਉਹ ਸਾਂਝਾ ਕਰੀਏ।
ਤਾਂ ਮੇਰੀ ਉਹਨਾਂ ਦੀ ਬੇਟੀ ਦੇ ਨਾਲ ਵੀ ਗੱਲ ਹੋਈ ਬਾਬਾ ਜੀ, ਮੈਂ ਪੁੱਛਿਆ ਵੀ ਭੈਣ ਕੀ ਕਾਰਨ ਬਣਿਆ ਵੀ ਮੈਂ ਆ ਨਹੀਂ ਸਕਿਆ ਸੀ, ਬਾਬਾ ਜੀ ਦੇ ਜਨਮ ਦਿਨ 'ਤੇ ਉੱਥੇ ਸੇਵਾ 'ਤੇ ਸੀ। ਉਹ ਕਹਿੰਦੀ ਵੀਰ ਅਸੀਂ ਬੇਨਤੀ ਕਰਦੀ ਸੀ ਮੈਂ ਪਾਪਾ ਨੂੰ ਵੀ ਪਾਪਾ ਠੀਕ ਆ ਤੁਸੀਂ ਸੰਗਤ ਦਾ ਭਲਾ ਕਰ ਰਹੇ ਹੋ, ਹਰ ਇੱਕ ਨੂੰ ਆਪਣਾ ਸਮਝ ਕੇ ਗੱਲ ਕਰਦੇ ਹੋ, ਵੀ ਪਾਪਾ ਤੁਸੀਂ ਆਪਣੀ ਸਿਹਤ ਦਾ ਵੀ ਧਿਆਨ ਰੱਖਿਆ ਕਰੋ। ਕਹਿੰਦੀ ਜੀ ਵੀਰੇ ਮੇਰੇ ਪਿਤਾ ਜੀ ਸੀ ਨਾ ਜਿਹੜੇ ਬਾਬਾ ਧੰਨਾ ਜੀ, ਕਹਿੰਦੀ ਉਹ ਚੁੰਬਕ ਸੀ। ਅਸੀਂ ਜਿੰਨੀ ਜ਼ਿੰਦਗੀ ਸਾਡੀ ਹੋ ਗਈ ਅਸੀਂ ਦੇਖਿਆ ਜਿਹਦੇ ਕੋਲ ਵੀ ਖੜ੍ਹ ਜਾਣਾ, ਜੇ ਕਦੇ ਬਾਬਾ ਜੀ ਦੀ ਗੱਲ ਸ਼ੁਰੂ ਕਰ ਲੈਣੀ ਨਾ ਉਹਨਾਂ ਨੇ, ਉਹਨਾਂ ਨੇ ਇਹ ਨਹੀਂ ਦੇਖਣਾ ਵੀ ਘੰਟਾ ਲੱਗਿਆ, ਦੋ ਘੰਟਾ ਲੱਗ ਗਏ, ਮੈਂ ਰੋਟੀ ਖਾਣੀ ਆ, ਮੈਨੂੰ ਭੁੱਖ ਆ ਕਿ ਮੈਨੂੰ ਪਿਆਸ ਆ। ਮਤਲਬ ਨਿਰੰਤਰ ਹੀ ਬਾਬਾ ਜੀ ਦੀ ਲਗਾਤਾਰ ਉਹਨਾਂ ਨੇ ਵਡਿਆਈ ਕਰਦੇ ਰਹਿਣਾ। ਘਰ ਵਿੱਚ ਵੀ ਉਹਨਾਂ ਸਾਰਾ ਦਿਨ ਕਰੀ ਜਾਣਾ, ਬਾਬਾ ਜੀ ਬਾਬਾ ਜੀ ਇਸ ਤਰ੍ਹਾਂ ਕਹਿੰਦੇ ਨੇ, ਬਾਬਾ ਜੀ ਉਸ ਤਰ੍ਹਾਂ ਕਹਿੰਦੇ ਨੇ। ਅਤੇ ਮੈਂ ਬਾ ਆਪਣੇ ਪਿਤਾ ਜੀ ਨੂੰ ਬੇਨਤੀ ਕੀਤੀ ਸੀ ਵੀ ਡੈਡੀ ਤੁਸੀਂ ਪਾਪਾ ਆਪਣੀ ਸਿਹਤ ਦਾ ਵੀ ਧਿਆਨ ਰੱਖੋ, ਗੱਲ ਤੁਸੀਂ ਕਰਦੇ ਹੋ ਠੀਕ ਹੋ, ਤੁਸੀਂ ਇੰਨੀਆਂ ਅਰਦਾਸਾਂ ਬੇਨਤੀਆਂ ਕਰਦੇ ਹੋ ਸਾਰਿਆਂ ਦੀਆਂ। ਅਤੇ ਮੇਰੇ ਪਿਤਾ ਜੀ ਕਹਿੰਦੇ ਪੁੱਤਰ ਮੇਰੀ ਡਿਊਟੀ ਲੱਗੀ ਆ ਅਤੇ ਮੈਂ ਦਿਲੋਂ ਨਿਭਾਉਣੀ ਆ, ਅਤੇ ਮੈਨੂੰ ਕਹਿੰਦੇ ਤਰਸ ਬੜੀ ਛੇਤੀ ਆ ਜਾਂਦਾ ਵੀ ਮੇਰੇ ਤੋਂ ਕਿਸੇ ਦਾ ਦੁੱਖ ਨਹੀਂ ਦੇਖਿਆ ਜਾਂਦਾ। ਇੱਕ ਮੇਰੀ ਭੈਣ ਆ ਅਮਰੀਕਾ ਦੇ ਵਿੱਚ ਰਹਿੰਦੀ ਆ, ਉਹਨੂੰ ਜਿਹੜੀ ਗੱਲ ਬਾਬਾ ਜੀ ਨੇ ਦੱਸੀ, ਕਿਉਂ ਬਾਬਾ ਧੰਨਾ ਜੀ ਨੂੰ ਜਾਣਾ ਤਾਂ ਸਭ ਨੇ ਆ, ਮੈਂ ਵੀ ਚਲੇ ਜਾਣਾ, ਤੁਸੀਂ ਵੀ ਚਲੇ ਜਾਣਾ, ਪਰ ਕੋਈ ਜਦੋਂ ਗੁਰਮੁਖ ਇਸ ਤਰ੍ਹਾਂ ਸੰਗਤ ਨੂੰ ਜੋੜ ਕੇ ਜਾਵੇ ਨਾ, ਉਹਦਾ ਜਿਹੜਾ ਸਦੀਵੀ ਵਿਛੋੜਾ ਹੁੰਦਾ ਉਹ ਅਸਹਿ ਹੁੰਦਾ, ਸਿਹਾ ਨਹੀਂ ਜਾਂਦਾ ਛੇਤੀ। ਵੀ ਅਸੀਂ ਕੱਲ੍ਹ ਤਾਂ ਹਜੇ ਗੱਲ ਕੀਤੀ ਸੀ। ਤਾਂ ਬਾਬਾ ਜੀ ਦੀ ਬੇਟੀ ਨੇ ਦੱਸਿਆ ਵੀ ਜਿਹੜੇ ਮੇਰੇ ਪਿਤਾ ਜੀ ਸੀਗੇ ਉਹਨਾਂ ਦਾ ਜਿਹੜਾ ਸੁਭਾਅ ਸੀ ਨਾ ਉਹ ਬਹੁਤ ਦਿਆਲੂ ਸੀ, ਤਰਸ ਬੜੀ ਛੇਤੀ ਆ ਜਾਂਦਾ ਸੀ। ਜਿਹੜੀ ਇੱਕ ਮੇਰੀ ਭੈਣ ਆ ਅਮਰੀਕਾ ਦੇ ਵਿੱਚ ਰਹਿੰਦੀ ਆ, ਉਹਨੂੰ ਬਾਬਾ ਜੀ ਨੇ ਫੋਨ ਕੀਤਾ, ਉਹਦੇ ਨਾਲ ਗੱਲਬਾਤ ਕਰਦੇ ਰਹਿੰਦੇ ਸੀ। ਉਹਨੂੰ ਕਹਿੰਦੇ ਪੁੱਤਰ ਵੀ ਸ਼ਾਇਦ ਤੇਰੇ ਨਾਲ ਮੇਰੀ ਹੁਣ ਇਸ ਤੋਂ ਬਾਅਦ ਗੱਲ ਨਾ ਹੋਵੇ, ਕਿਉਂਕਿ ਮੈਨੂੰ ਲੱਗਦਾ ਵੀ ਮੇਰਾ ਸਮਾਂ ਆ ਗਿਆ। ਉਹ ਕਹਿੰਦੀ ਵੀ ਬਾਬਾ ਜੀ ਤੁਸੀਂ ਇਸ ਤਰ੍ਹਾਂ ਕਿਉਂ ਕਹਿ ਰਹੇ ਹੋ, ਹਜੇ ਤਾਂ ਤੁਸੀਂ ਪਤਾ ਨਹੀਂ ਕਿੰਨੀ ਕੁ ਸੰਗਤ ਨੂੰ ਹੋਰ ਬਾਬਾ ਜੀ ਬਾਰੇ ਮਹਾਂਪੁਰਸ਼ਾਂ ਬਾਰੇ ਦੱਸ ਕੇ ਜੋੜਨਾ। ਕਹਿੰਦੇ ਵੀ ਨਹੀਂ ਪੁੱਤਰ ਮੇਰਾ ਸਮਾਂ ਆ ਗਿਆ, ਉਹਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ ਵੀ ਕੀ ਆ। ਉਹ ਕਹਿੰਦੇ ਨਾ ਵੀ ਮੇਰੇ ਕੋਲ ਇੱਕ ਕੈਨੇਡਾ ਤੋਂ ਕੁੜੀ ਦਾ ਫੋਨ ਆਉਂਦਾ ਸੀ, ਉਹ ਬਹੁਤ ਵੈਰਾਗ ਕਰਦੀ ਸੀ, ਬੜਾ ਰੋਂਦੀ ਸੀ। ਕਿੰਨੀ ਵਾਰੀ ਉਹਦਾ ਫੋਨ ਆਇਆ, ਉਹਨੇ ਰੋਈ ਜਾਣਾ, ਬਾਬਾ ਜੀ ਜਿਹੜਾ ਮੇਰਾ ਘਰ ਵਾਲਾ ਨਾ ਉਹਨੂੰ ਲਾਸਟ ਸਟੇਜ ਕੈਂਸਰ ਆ, ਕਹਿੰਦੇ ਮੈਂ ਕਿਹਾ ਵੀ ਭਾਈ ਦੇਖ, ਆਪਾਂ ਤਾਂ ਅਰਦਾਸ ਹੀ ਕਰ ਸਕਦੇ ਹਾਂ, ਤੂੰ ਵੀ ਕਰ, ਮੈਂ ਵੀ ਕਰਦਾ। ਉਹਨੇ ਫੇਰ ਕਹਿੰਦੇ ਮੈਨੂੰ ਫੋਨ ਲਾ ਲੈਣਾ। ਕਹਿੰਦੇ ਇੱਕ ਦਿਨ ਉਹਨੇ ਮੈਨੂੰ ਇਹੋ ਜਿਹੀ ਗੱਲ ਕਹਿਤੀ ਨਾ ਵੀ ਮੇਰੇ ਤੋਂ ਰਿਹਾ ਹੀ ਨਹੀਂ ਗਿਆ। ਉਹ ਕੁੜੀ ਨੇ ਕੈਨੇਡਾ ਤੋਂ ਬਾਬਾ ਜੀ ਨੂੰ ਫੋਨ ਕਰਕੇ ਕਿਹਾ ਕਿ ਬਾਬਾ ਧੰਨਾ ਜੀ ਨੂੰ ਵੀ ਤੁਸੀਂ ਮੇਰੇ ਪਿਤਾ ਜੀ ਹੋ, ਤੁਸੀਂ ਤਾਂ ਮੇਰੇ ਬਾਪ ਹੋ, ਮੈਂ ਤੁਹਾਨੂੰ ਤਾਂ ਆਪਣਾ ਦੁੱਖ ਦੱਸ ਰਹੀ ਹਾਂ। ਕਹਿੰਦੇ ਮੈਨੂੰ ਇੰਨਾ ਕੁ ਤਰਸ ਆ ਗਿਆ ਨਾ ਉਹਦੇ ਤੇ। ਕਹਿੰਦੇ ਮੈਂ ਮਹਾਰਾਜ ਅੱਗੇ ਅਰਦਾਸ ਕਰੀ ਵੀ ਉਹਨੂੰ ਵੀ ਮੈਂ ਕਿਹਾ ਵੀ ਧੀਏ, ਮੇਰੇ ਕੋਲ ਹੋਰ ਤਾਂ ਕੁਛ ਹੈ ਨਹੀਂ, ਮੈਂ ਤਾਂ ਇਹੀ ਅਰਦਾਸ ਕਰਦੇ ਲਓ ਮਹਾਰਾਜ ਨੂੰ ਵੀ ਜੇ ਤੇਰਾ ਘਰ ਵਾਲਾ ਠੀਕ ਹੁੰਦਾ, ਮਹਾਰਾਜ ਤੇਰੇ ਘਰ ਵਾਲੇ ਦੀ ਜਗ੍ਹਾ ਤੇ ਮੈਨੂੰ ਲੈ ਜਾਣ। ਜੇ ਤੇਰਾ ਘਰ ਵਾਲਾ ਠੀਕ ਹੁੰਦਾ, ਉਹਦੀ ਜਗ੍ਹਾ ਤੇ ਮਹਾਰਾਜ ਮੈਨੂੰ ਲੈ ਜਾਣ, ਜਿਹੜੀ ਮੇਰੀ ਉਮਰ ਰਹਿੰਦੀ ਹੈ ਨਾ ਉਹ ਤੇਰੇ ਘਰ ਵਾਲੇ ਨੂੰ ਲੱਗ ਜਾਵੇ। ਇਹ ਗੱਲ ਉਹਨਾਂ ਨੇ ਮੇਰੀ ਭੈਣ ਨੂੰ ਦੱਸੀ। ਕਹਿੰਦੇ ਉਹਦਾ ਜਿਹੜਾ ਘਰ ਵਾਲਾ ਸੀ, ਉਹ ਕੁੜੀ ਨੇ ਫੋਨ ਕੀਤਾ ਥੋੜ੍ਹੇ ਦਿਨਾਂ ਬਾਅਦ, ਦੱਸਿਆ ਵੀ ਬਾਬਾ ਜੀ ਮੇਰਾ ਘਰ ਵਾਲਾ ਠੀਕ ਹੋਣ ਲੱਗ ਗਿਆ, ਵੀ ਠੀਕ ਹੋ ਗਿਆ। ਬਾਬਾ ਜੀ ਕਹਿੰਦੇ ਮੈਂ ਇੱਧਰੋਂ ਬਿਮਾਰ ਸ਼ੁਰੂ ਹੋ ਗਿਆ ਹੋਣਾ, ਤਕਲੀਫ ਹੋਣ ਲੱਗ ਗਈ ਮੇਰੇ ਸਰੀਰ ਨੂੰ, ਕਿਉਂਕਿ ਮੈਂ ਮਹਾਂਪੁਰਸ਼ਾਂ ਅੱਗੇ ਅਰਦਾਸ ਕਰ ਦਿੱਤੀ ਸੀ ਵੀ ਮਹਾਰਾਜ ਮੇਰੇ ਕੋਲੇ ਨਾ ਇਹਨੂੰ ਧੀ ਨੂੰ ਦੇਣ ਨੂੰ ਹੋਰ ਕੁਛ ਨਹੀਂ ਆ, ਮੇਰੀ ਜਾਨ ਹੀ ਆ, ਜੇ ਤੂੰ ਲੈ ਕੇ ਜਾਣਾ ਮੈਨੂੰ ਇਹ ਲੈ ਜਾ। ਉਹਨਾਂ ਨੇ ਫਿਰ ਮੇਰੀ ਭੈਣ ਨੂੰ ਇਹ ਗੱਲ ਦੱਸੀ ਵੀ ਜਿਹੜਾ ਮੇਰਾ ਸਮਾਂ ਪੁੱਤਰ ਹੁਣ ਥੋੜ੍ਹਾ ਗਾ, ਸ਼ਾਇਦ ਆਪਣੀ ਗੱਲ ਦੁਬਾਰਾ ਨਾ ਹੋਵੇ। ਤੇ ਉਸ ਤੋਂ ਬਾਅਦ ਜਦੋਂ ਬਾਬਾ ਜੀ ਨੇ ਜਾਣਾ ਸੀ ਨਾ, ਇੱਕ ਦਿਨ ਪਹਿਲਾਂ ਉਹਨਾਂ ਨੇ ਆਪਣੇ ਬੇਟੇ ਨੂੰ ਵੀ ਫੋਨ ਕੀਤਾ, ਆਪਣੀ ਬੇਟੀ ਨਾਲ ਵੀ ਗੱਲ ਕੀਤੀ, ਆਪਣੀ ਮਿਸਿਸ ਨਾਲ ਵੀ ਗੱਲ ਕੀਤੀ, ਕਿਉਂਕਿ ਜਿਹੜੇ ਬਾਬਾ ਧੰਨਾ ਜੀ ਸੀਗੇ ਉਹਨਾਂ ਦੀ ਜਿਹੜੀ ਵਾਈਫ ਆ ਨਾ, ਬਾਬਾ ਜੀ ਨੇ ਉਹਨੂੰ ਸਰਪ੍ਰਾਈਜ਼ ਦੇ ਕੇ ਨਾ ਤਿੰਨ ਮਹੀਨੇ ਲਈ ਕੈਨੇਡਾ ਭੇਜਤਾ ਆਪਣੇ ਬੇਟੇ ਕੋਲੇ। ਕਹਿੰਦੇ ਤੂੰ ਜਾ, ਤੂੰ ਜਾਇਆ ਤੇ ਤੂੰ ਆਪਣਾ ਉੱਥੇ ਸਮਾਂ ਬੇਟੇ ਕੋਲ ਲਾ ਕੇ ਆ, ਕਿਉਂਕਿ ਬਾਬਾ ਜੀ ਦਾ ਬੇਟਾ ਬਾਹਰ ਆ ਤੇ ਇੱਕ ਬਾਬਾ ਜੀ ਦੀ ਸਿਸਟਰ ਲਾ ਬਾਹਰ ਰਹਿੰਦੀ ਆ। ਤਾਂ ਉੱਥੇ ਭੇਜ ਦਿੱਤਾ। ਤੇ ਇੱਕ ਮਹੀਨੇ ਤੋਂ ਬਾਬਾ ਜੀ ਫੋਨ ਕਰਕੇ ਮਤਲਬ ਕਰਦੇ ਸੀ, ਜਿਵੇਂ ਗੱਲਬਾਤ ਹੁੰਦੀ ਸੀ ਉਹਨਾਂ ਦੀ ਮਿਸਿਸ ਨਾਲ। ਜਦੋਂ ਲਾਸਟ ਟਾਈਮ ਗੱਲ ਹੋਈ, ਉਹਨੂੰ ਪੁੱਛਿਆ ਵੀ ਸਰਬਜੀਤ ਤੂੰ ਕਿੱਥੇ ਆ? ਉਹ ਕਹਿੰਦੀ ਮੈਂ ਤਾਂ ਵੀ ਹੁਣ ਜਿਵੇਂ ਜਹਾਜ਼ 'ਚ ਆਉਣਾ ਸੀ ਇੱਧਰ ਆਪਣੇ ਦਿੱਲੀ, ਮੈਂ ਚੜ੍ਹਨ ਲੱਗੀ ਹਾਂ ਤੇ ਮੈਂ ਤਾਂ ਉੱਡਣ ਲੱਗੀ ਹਾਂ, ਜਿਵੇਂ ਮਜ਼ਾਕ 'ਚ ਹਸਬੈਂਡ ਵਾਈਫ ਦਾ ਹੁੰਦਾ ਨਾ। ਕਹਿੰਦੇ ਚੱਲ ਫਿਰ ਉੱਡ ਜਾ। ਕਹਿੰਦੇ ਪਰ ਮੈਂ ਤੈਨੂੰ ਪਲ ਪਲ ਉਡੀਕ ਰਿਹਾ ਸਰਬਜੀਤ, ਮੈਂ ਤੈਨੂੰ ਪਲ ਪਲ ਉਡੀਕ ਰਿਹਾ, ਮੈਨੂੰ ਪਲ ਪਲ ਤੇਰੀ ਵੇਟ ਆ, ਤੇਰੀ ਪਲ ਪਲ ਮੈਨੂੰ ਉਡੀਕ ਆ। ਤਾਂ ਉਸ ਤੋਂ ਬਾਅਦ ਉਹ ਕਹਿੰਦੇ ਵੀ ਮੈਂ ਦਿੱਲੀ ਆਈ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਮੈਂ ਚੱਕਿਆ ਨਹੀਂ, ਮੈਂ ਸੋਚਿਆ ਵੀ ਚੱਲ ਘਰ ਜਾ ਕੇ ਗੱਲ ਕਰ ਲੂੰਗੀ, ਥੱਕੇ ਹੋਏ ਸੀ। ਤਾਂ ਫਿਰ ਬਾਬਾ ਜੀ ਨੇ, ਧੰਨਾ ਜੀ ਨੇ ਆਪਣੇ ਸਿਸਟਰ ਲਾ ਨੂੰ ਫੋਨ ਕਰਕੇ ਕਿਹਾ ਵੀ ਸਰਬਜੀਤ, ਉਹ ਕਹਿੰਦੀ ਵੀ ਮੈਂ ਕਾਲ ਕਰਦੀ ਹਾਂ, ਮੇ ਵੀ ਦਿੱਲੀ ਪਹੁੰਚ ਗਏ ਹੋਣਗੇ। ਤਾਂ ਬਾਬਾ ਜੀ ਦੀ ਮਿਸਿਸ ਦਿੱਲੀ ਪਹੁੰਚ ਗਈ। ਉਹ ਕਹਿੰਦੀ ਵੀ ਮੈਂ ਹੁਣ ਘਰ ਜਾ ਕੇ ਗੱਲ ਕਰਾਂਗੀ ਵੀ ਮੈਂ ਪਹੁੰਚ ਗਈ ਦਿੱਲੀ ਅਤੇ ਮੈਂ ਹੁਣ ਰਸਤੇ 'ਚ ਹੀ ਹਾਂ। ਬਾਬਾ ਜੀ ਨੇ ਇੱਕ ਦਿਨ ਪਹਿਲਾਂ ਆਪਣੇ ਬੇਟੇ ਨਾਲ ਗੱਲ ਕੀਤੀ। ਉਹਨੂੰ ਕਹਿੰਦੇ, ਉਹ ਕਹਿ ਰਿਹਾ ਹੋਣਾ ਵੀ ਡੈਡੀ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ ਇਸ ਤਰ੍ਹਾਂ। ਅਤੇ ਉਹ ਕੰਮ 'ਤੇ ਸੀਗਾ ਬੇਟਾ, ਪਤਾ ਨਹੀਂ ਕੋਈ ਆਪਸ ਵਿੱਚ ਜਿਵੇਂ ਗੱਲਬਾਤ ਕੋਈ ਪਿਆਰ ਨਾਲ ਕਹੀ, ਕਹਿੰਦੇ ਕਹਿੰਦੇ ਪੁੱਤਰ ਵੀ ਹੁਣ ਮੈਂ ਤੇਰੇ ਨਾਲ ਗੱਲ ਨਹੀਂ ਕਰਨੀ, ਹੁਣ ਨਹੀਂ ਮੈਂ ਤੇਰੇ ਨਾਲ ਗੱਲ ਕਰਦਾ। ਇਹ ਆਖਰੀ ਸ਼ਬਦ ਉਹਨਾਂ ਨੇ ਆਪਣੇ ਬੇਟੇ ਨੂੰ ਕਹੇ। ਉਸ ਤੋਂ ਬਾਅਦ ਉਹਨਾਂ ਦੀ ਬੇਟੀ ਨੂੰ ਇਹ ਗੱਲ ਦਾ ਪਤਾ ਲੱਗ ਗਿਆ ਸੀਗਾ ਆਪਣੇ ਪਿਤਾ ਜੀ ਬਾਰੇ, ਬਾਬਾ ਧੰਨਾ ਜੀ ਬਾਰੇ, ਵੀ ਉਹਨਾਂ ਨੇ ਜਿਹੜੀ ਇਹ ਅਰਦਾਸ ਕਰ ਦਿੱਤੀ ਆ ਵੀ ਜਿਹੜਾ ਉਸ ਕੁੜੀ ਦਾ ਘਰ ਵਾਲਾ ਸੀ ਕੈਨੇਡਾ, ਜਿਹਨੂੰ ਕੈਂਸਰ ਸੀਗਾ, ਵੀ ਮਹਾਂਪੁਰਸ਼ਾਂ ਨੂੰ ਅਰਦਾਸ ਕਰਦੇ ਸੀ ਵੀ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਅਕਾਲ ਪੁਰਖ ਮਹਾਂਪੁਰਸ਼ੋ, ਮੇਰੇ ਕੋਲ ਉਹਨੂੰ ਦੇਣ ਲਈ ਕੁਛ ਨਹੀਂ, ਇੱਕ ਜਾਨ ਹੀ ਆ, ਤੁਸੀਂ ਮੈਨੂੰ ਲੈ ਜਾਓ। ਤਾਂ ਬਾਬਾ ਜੀ ਦੀ ਬੇਟੀ ਕਹਿੰਦੀ ਮੈਨੂੰ ਬੜਾ ਝਟਕਾ ਲੱਗਿਆ ਵੀ ਡੈਡੀ ਤੁਸੀਂ ਭਲਾ ਕਰਦੇ ਹੋ, ਠੀਕ ਹੋ, ਪਰ ਅਸੀਂ ਕਿੱਥੇ ਜਾਵਾਂਗੇ? ਠੀਕ ਆ, ਤੁਸੀਂ ਭਲਾ ਕਰਦੇ ਹੋ, ਸੰਗਤ ਦਾ ਕਰੋ। ਕਹਿੰਦੇ ਚਲੋ ਸਾਨੂੰ ਪਤਾ ਸੀ ਵੀ ਜਿਹੜੇ ਸਾਡੇ ਡੈਡੀ ਨੇ ਬੜੀ ਰੰਗੀ ਹੋਈ ਰੂਹ ਨੇ, ਮਹਾਰਾਜ ਨਾਲ ਜੁੜੇ ਹੋਏ ਸੀਗੇ। ਅਤੇ ਫਿਰ ਜਦੋਂ ਮੇਰੇ ਮਦਰ ਘਰ ਆਏ ਸਵੇਰੇ ਪੰਜ ਵਜੇ, ਕਹਿੰਦੇ ਵੀ ਮੇਰੇ ਡੈਡੀ ਬਿਲਕੁਲ ਪਏ ਸ਼ਾਂਤ ਪਏ, ਅੱਖਾਂ ਬੰਦ ਸੀ। ਤਾਂ ਫਿਰ ਮੇਰੀ ਮੰਮੀ ਨੇ ਮਹਿਸੂਸ ਕੀਤਾ ਵੀ ਜਿਹੜਾ ਮੈਨੂੰ ਪਲ ਪਲ ਉਡੀਕ ਰਿਹਾ ਸੀ ਨਾ, ਉਹ ਆ ਸੁੱਤਾ ਪਿਆ। ਕਿਉਂਕਿ ਢਾਈ ਤਿੰਨ ਵਜੇ ਦੇ ਵਿੱਚ ਵਿੱਚ ਬਾਬਾ ਧੰਨਾ ਜੀ ਆਪਣਾ ਜਿਹੜਾ ਸਰੀਰ ਸੀਗਾ ਛੱਡ ਦਿੱਤਾ ਸੀਗਾ ਉਹਨਾਂ ਨੇ। ਅਤੇ ਫਿਰ ਬਾਬਾ ਜੀ ਦੀ ਪਰਿਵਾਰ ਸੀ ਜਿਹੜਾ, ਉਹਨਾਂ ਨੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਬਾਬਾ ਜੀ ਦੀ ਮਿਸਿਸ ਨੂੰ ਪੰਜ ਵਜੇ, ਕਿਉਂਕਿ ਫਿਰ ਬੇਟੇ ਨੂੰ ਦੱਸਣਾ ਸੀ, ਭੈਣ ਦੱਸਦੀ ਆ ਬਾਬਾ ਜੀ ਦੀ ਬੇਟੀ, ਕਹਿੰਦੀ ਜਿਹੜਾ ਮੇਰਾ ਵੀਰ ਆ ਨਾ, ਉਹ ਉਹਦੇ ਵਿੱਚ ਮੇਰੇ ਡੈਡੀ ਦੀ ਜਾਨ ਬਸ ਵੱਸਦੀ ਸੀ ਅਤੇ ਉਹ ਜਾਨ ਵਾਰਦਾ ਸੀ ਮੇਰੇ ਪਿਤਾ ਜੀ ਤੋਂ, ਇੰਨਾ ਪਿਆਰ ਕਰਦਾ ਸੀ। ਕਹਿੰਦੀ ਕਹਿੰਦੀ ਅਸੀਂ ਸੋਚਿਆ ਵੀ ਉਹਨੂੰ ਦੱਸੀਏ ਕਿਵੇਂ, ਵੀ ਜੇ ਉਹਨੂੰ ਦੱਸਤਾ ਉਹਦਾ ਕੀ ਪਤਾ ਨਹੀਂ ਉਹ ਕੀ ਕਰ ਬੈਠੇਗਾ, ਵੀ ਇੰਨਾ ਕਿਵੇਂ ਮਹਿਸੂਸ ਕਰੇਗਾ ਇੱਕੋ ਦਮ, ਵੀ ਇੱਕ ਦਿਨ ਪਹਿਲਾਂ ਤਾਂ ਗੱਲ ਹੋਈ ਆ। ਹਜੇ ਕਹਿੰਦੇ ਉਹ ਮੇਰੇ ਮੰਮੀ ਨੂੰ ਦੱਸ ਕੇ ਭੇਜ ਰਿਹਾ ਮੇਰਾ ਵੀਰਾ ਵੀ ਮੰਮਾ ਤੁਸੀਂ ਦੋ ਟਾਈਮ ਪਾਪਾ ਨੂੰ ਐਕਸਰਸਾਈਜ਼ ਕਰਾਉਣੀ ਆ, ਆਹ ਖਾਣ ਨੂੰ ਦੇਣਾ, ਇਸ ਚੀਜ਼ ਦਾ ਧਿਆਨ ਰੱਖਣਾ ਗਾ ਅਤੇ ਮੈਨੂੰ ਜਾ ਕੇ ਇਨਫੋਰਮ ਕਰਨਾ ਗਾ। ਫਿਰ ਦੀਦੀ ਕਹਿੰਦੇ ਵੀ ਅਸੀਂ ਉਹਨੂੰ ਝੂਠ ਬੋਲਿਆ ਵੀ ਵੀਰੇ ਤੇਰੇ ਪੀ ਆਰ ਦੇ ਕੋਈ ਫਾਰਮ ਨੇ ਇੱਥੇ ਆਏ ਨੇ ਇੰਡੀਆ 'ਚ, ਕਾਗਜ਼ ਨੇ ਤੇਰੇ, ਉਹ ਤੇਰੇ ਸਾਈਨ ਰਹਿ ਗਏ ਉਹਨਾਂ 'ਤੇ ਕਰਨ ਵਾਲੇ, ਅਤੇ ਤੂੰ ਆ ਜਾ। ਚਲੋ ਜਦੋਂ ਆ ਗਿਆ, ਘਰ ਦੇ ਜਦੋਂ ਨੇੜੇ ਆਏ ਤਾਂ ਫਿਰ ਉਹਨਾਂ ਦੇ ਜੋ ਸਾਕ ਸੰਬੰਧੀ ਸੀਗੇ, ਚਾਚਾ ਜੀ ਸੀ, ਉਹਨਾਂ ਨੇ ਫਿਰ ਦੱਸਿਆ ਬਾਬਾ ਧੰਨਾ ਜੀ ਦੇ ਬੇਟੇ ਨੂੰ ਵੀ ਇਸ ਤਰ੍ਹਾਂ ਕਰਕੇ ਬਾਬਾ ਜੀ ਨੂੰ ਲੋੜ ਸੀਗੀ ਭਾਈ ਧੰਨਾ ਜੀ ਦੀ, ਅਤੇ ਉਹ ਬਾਬਾ ਜੀ ਕੋਲ ਹੁਣ ਚਲੇ ਗਏ ਨੇ, ਉਹ ਆਪਣੇ ਕੋਲ ਸਰੀਰਕ ਰੂਪ 'ਚ ਨਹੀਂ ਹੈਗੇ। ਤਾਂ ਬੇਟੇ ਨੇ ਕਹਿੰਦੀ ਮੇਰੇ ਭਰਾ ਨੇ ਫਿਰ ਇੱਕ ਗੱਲ ਪੁੱਛੀ ਵੀ ਮੇਰੇ ਡੈਡੀ ਨੂੰ ਜਾਣ ਲੱਗਿਆ ਕੋਈ ਤਕਲੀਫ ਤਾਂ ਨਹੀਂ ਨਾ ਹੋਈ, ਕੋਈ ਮੇਰੇ ਡੈਡੀ ਤੜਫੇ ਤਾਂ ਨਹੀਂ ਨਾ ਜਾਣ ਲੱਗਿਆ? ਉਹ ਕਹਿੰਦਾ ਵੀ ਉਹ ਸ਼ਾਂਤੀ ਨਾਲ ਵਧੀਆ ਆਪਣਾ ਨੇਮ ਕਰਕੇ ਢਾਈ ਤਿੰਨ ਵਜੇ ਸਰੀਰ ਛੱਡ ਗਏ। ਅਤੇ ਕਹਿੰਦੀ ਮੇਰੇ ਭਰਾ ਨੇ ਫਿਰ ਵੈਰਾਗ ਨਹੀਂ ਕੀਤਾ, ਉਹ ਕਹਿੰਦਾ ਵੀ ਉਹ ਮਹਾਂਪੁਰਸ਼ਾਂ ਦੇ ਨਾਲ ਜੁੜੇ ਹੋਏ ਸੀ, ਮਹਾਂਪੁਰਸ਼ hansali ਵਾਲੇ ਅਤੇ ਗੰਢੂ ਵਾਲੇ ਆਪ ਹੀ ਲੈ ਗਏ ਉਹਨਾਂ ਨੂੰ ਆ ਕੇ। ਸੋ ਉਹਨਾਂ ਨੇ ਦੇਖੋ ਇੱਕ ਪਰਉਪਕਾਰ ਕੀਤਾ, ਅਰਦਾਸ ਕਰਕੇ ਆਪਣੀ ਉਮਰ, ਬਾਕੀ ਤਾਂ ਸੱਚੇ ਪਾਤਸ਼ਾਹ ਨੂੰ ਪਤਾ ਸੱਚ ਝੂਠ ਦਾ ਕੀ ਆ, ਪਰ ਜੋ ਆਪਾਂ ਨੂੰ ਪਤਾ ਲੱਗਿਆ, ਜੋ ਉਹਨਾਂ ਨੇ ਮੇਰੀ ਭੈਣ ਨੂੰ ਫੋਨ ਕਰਕੇ ਅਮਰੀਕਾ ਦੱਸਿਆ ਵੀ ਇਸ ਤਰ੍ਹਾਂ ਮੇਰੇ ਤੋਂ ਅਰਦਾਸ ਹੋ ਗਈ ਇੱਕ, ਇਸ ਕਰਕੇ ਮੈਨੂੰ ਹੁਣ ਜਾਣਾ ਪੈਣਾ, ਮੇਰੇ ਕੋਲ ਰਸਤਾ ਹੋਰ ਕੋਈ ਨਹੀਂ। ਅਤੇ ਪਤਾ ਨਹੀਂ ਕਿੰਨੀਆਂ ਸੰਗਤਾਂ ਨੂੰ ਬਾਬਾ ਜੀ ਨੇ ਜੋੜਿਆ, ਜਿਹਦਾ ਵੀ ਤਕਰੀਬਨ ਮੇਰੀ ਵੀ ਗੱਲ ਹੁੰਦੀ ਹੈ ਬਾਹਰ ਸੰਗਤ ਨਾਲ, ਅਮਰੀਕਾ, ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਹਰ ਇੱਕ ਕੰਟਰੀ 'ਚ ਕੋਈ ਨਾ ਕੋਈ ਲਿੰਕ ਵਾਹਿਗੁਰੂ ਦੀ ਕਿਰਪਾ ਨਾਲ, ਕੋਈ ਗੁਰਮੁਖ ਪਿਆਰਾ ਹੈ, ਗੁਰਬਾਣੀ ਦਾ ਰਸੀਆ। ਤਾਂ ਇਹ ਦੱਸਦਾ ਵੀ ਬਾਬਾ ਧੰਨਾ ਜੀ ਦੀਆਂ ਪੌਡਕਾਸਟਾਂ ਸੁਣ ਸੁਣ ਕੇ ਸਾਨੂੰ ਬਾਬਾ ਅਜੀਤ ਸਿੰਘ hansali ਵਾਲੇ ਮਹਾਂਪੁਰਸ਼ਾਂ ਬਾਰੇ, ਸੰਤ ਬਾਬਾ ਰਾਮ ਸਿੰਘ ਜੀ ਗੰਢੂ ਵਾਲੇ ਮਹਾਂਪੁਰਸ਼ਾਂ ਬਾਰੇ, ਬੀਬੀ ਤੇਜ ਕੌਰ, ਹੋਰ ਧਿਆਨੂ ਮਜਰ ਵਾਲੇ ਮਹਾਂਪੁਰਸ਼ ਹੋ ਗਏ, ਹੋਰ ਪਤਾ ਨਹੀਂ ਕਿੰਨੇ ਮਹਾਂਪੁਰਸ਼ਾਂ ਬਾਰੇ ਸਾਨੂੰ ਬਾਬਾ ਜੀ ਕਰਕੇ ਪਤਾ ਚੱਲਿਆ। ਅਤੇ ਅਸੀਂ ਗੁਰਬਾਣੀ ਪੜ੍ਹਨ ਲੱਗ ਗਏ, ਪਾਠ ਕਰਨ ਲੱਗ ਗਏ। ਇਕੱਲਾ ਇਹ ਨਹੀਂ ਵੀ ਉਹ ਪਾਠ ਹੀ ਕਰਨ ਲੱਗ ਗਏ ਜਾਂ ਗੁਰਬਾਣੀ ਪੜ੍ਹਨ ਲੱਗ ਗਏ, ਮੰਨਦੇ ਵੀ ਨੇ ਅਤੇ ਕਾਰਜ ਵੀ ਉਹਨਾਂ ਦੇ ਮਹਾਰਾਜ ਕਰ ਰਹੇ ਨੇ। ਇੰਨੀ ਸੰਗਤ ਨੂੰ ਮਹਾਂਪੁਰਸ਼ਾਂ ਨੇ ਬਾਬਾ ਧੰਨਾ ਦੀ ਡਿਊਟੀ ਲਾ ਕੇ ਸੰਗਤ ਨੇ ਇੰਨਾ ਲਾਹਾ ਲੈ ਲਿਆ ਬਾਬਾ ਜੀ ਦਾ। ਤਾਂ ਮੇਰੇ ਨਾਲ ਲਾਸਟ ਟਾਈਮ ਜਦੋਂ ਗੱਲ ਹੋਈ ਸੀ, ਮੈਨੂੰ ਯਾਦ ਆ, ਕਹਿੰਦੇ ਪਰਮਿੰਦਰ ਪੁੱਤਰ ਵੀ ਹੁਣ ਮੇਰਾ ਸਮਾਂ ਜ਼ਿਆਦਾ ਨਹੀਂ, ਵੀ ਥੋੜ੍ਹਾ ਹੀ ਆ। ਤੇ ਦੋ ਤਿੰਨ ਉਹਨਾਂ ਨੇ ਮੈਨੂੰ ਦੱਸੀਆਂ ਜਿਹੜੀਆਂ ਮੈਂ ਪਿੱਛੇ ਜੇ ਪਾਈ ਸੀਗੀ, ਗੁਰਦੁਆਰਾ ਸ਼ਹੀਦ ਸਿੰਘਾਂ ਦੀ ਪਾਈ ਸੀ, ਉਹ ਵੀ ਬਾਬਾ ਧੰਨਾ ਜੀ ਨੇ ਦੱਸੀ। ਇੱਕ ਸਾਧੂ ਬਾਬਾ ਜੀ ਕੋਲ ਆਇਆ ਸੀ, ਉਹ ਵੀ ਬਾਬਾ ਧੰਨਾ ਜੀ ਨੇ ਮੈਨੂੰ ਕਿਹਾ ਵੀ ਤੂੰ ਇਹ ਪਾ। ਸੋ ਸੰਗਤ ਜੀ, ਸਾਡੇ ਮਨਾਂ ਦੇ ਵਿੱਚ ਇਹ ਜ਼ਰੂਰ ਸੀਗਾ, ਸਸਪੈਂਸ ਸੀਗਾ ਵੀ ਬਾਬਾ ਜੀ ਨੂੰ ਹੋਇਆ ਕੀ। ਸੋ ਇਸ ਤਰ੍ਹਾਂ ਉਹ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਏ ਨੇ। ਸੋ ਹੁਣ ਸਮਾਂ ਹੈ ਸੰਗਤ ਜੀ, ਉਹਨਾਂ ਦੇ ਪਰਿਵਾਰ ਦੀ ਆਪਾਂ ਸਾਰੇ ਰਲ ਕੇ ਅਰਦਾਸ ਕਰੀਏ ਕਿ ਸਤਿਗੁਰ ਮਿਹਰ ਕਰਨ, ਉਹਨਾਂ ਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਦੇਣ, ਆਉਣ ਵਾਲਾ ਜਿਹੜਾ ਸਮਾਂ ਪਰਿਵਾਰ ਲਈ ਖੁਸ਼ੀਆਂ ਲੈ ਕੇ ਆਵੇ, ਕਿਉਂਕਿ ਇੰਨੀ ਰੰਗੀ ਰੂਹ ਤੇ ਜਾਣ ਦਾ ਜਿਹੜੇ ਉਹਨਾਂ ਨੂੰ ਗੱਲਬਾਤ ਕਰਦੇ ਸੀ, ਜਾਣਦੇ ਸੀ, ਸਮਝਦੇ ਸੀ, ਉਹਨਾਂ ਨਾਲ ਗੱਲਬਾਤ ਪਤਾ ਨਹੀਂ ਕਿੰਨੀ ਸੰਗਤ ਦੀ ਹੁੰਦੀ ਸੀ, ਕਿੰਨਿਆਂ ਨੂੰ ਰਾਹ ਪਾਇਆ, ਰਸਤਾ ਦਿਖਾਇਆ ਉਹਨਾਂ ਨੇ। ਸੋ ਬਾਬਾ ਜੀ ਦਾ ਜਿਹੜਾ ਹੁਣ ਅੰਤਿਮ ਅਰਦਾਸ ਹੈ ਜਿਹੜੀ ਬਾਬਾ ਧੰਨਾ ਜੀ ਦੀ, ਸੰਗਤ ਜੀ, ਉਹ ਮੈਂ ਆ ਇੱਕ ਪੰਫਲੇਟ ਵੀ ਪਾ ਦਿੰਨਾ ਗਾ, ਵਾਲਪੇਪਰ ਤੁਸੀਂ ਦੇਖ ਲਿਓ। ਇਹ ਗੁਰਦੁਆਰਾ ਸੰਤ ਮੰਡਲ ਹੈ, ਅੰਗੀਠਾ ਸਾਹਿਬ, ਲਵਾਣੀਆਂ ਸਾਹਿਬ, ਸੈਕਟਰ ਬਾਹਠ, ਸੈਕਟਰ ਬਾਹਠ ਮੋਹਾਲੀ। ਉੱਥੇ ਬਾਬਾ ਜੀ ਦੀ ਐਤਵਾਰ ਨੂੰ ਅੰਤਿਮ ਅਰਦਾਸ ਹੋਣੀ ਹੈ ਜੀ। ਸੋ ਜਿਹੜੇ ਉਹਨਾਂ ਨੂੰ ਪਿਆਰ ਕਰਨ ਵਾਲੇ ਨੇ ਭਾਈ, ਜਿਨ੍ਹਾਂ ਨੂੰ ਉਹਨਾਂ ਦੇ ਜਾਣ ਦਾ ਦਰਦ ਹੈ, ਕੋਸ਼ਿਸ਼ ਕਰਿਓ ਉੱਥੇ ਜਾ ਕੇ ਹਾਜ਼ਰੀ ਆਪ ਜੀ ਭਰਿਓ, ਪਰਿਵਾਰ ਨੂੰ ਅਸੀਸਾਂ ਦੇਣੀਆਂ। ਤੇ ਸੰਗਤ ਜੀ, ਇਹ ਵੀ ਪਰਮਾਤਮਾ ਹੀ ਕਰਾਉਂਦਾ ਗਾ, ਹਰ ਇੱਕ ਇਨਸਾਨ ਦੇ ਵੱਸ ਨਹੀਂ ਹੁੰਦਾ ਵਡਿਆਈ ਕਰਨਾ। ਕਿੰਨੀ ਸਫਾਈ ਨਾਲ, ਕਿੰਨਾ ਸੱਚ ਜਾਂ ਕਿੰਨੇ ਧਿਆਨ ਨਾਲ ਬਾਬਾ ਜੀ ਗੱਲ ਦੱਸਦੇ ਸਨ ਵੀ ਐਂ ਲੱਗਦਾ ਸੀ ਵੀ ਸਾਰਾ ਇਹਨਾਂ ਨੂੰ ਸੁਣੀ ਜਾਈਏ ਵੀ ਨੈਕਸਟ ਵੀਡੀਓ ਕਦੋਂ ਆਊਗੀ ਇਹਨਾਂ ਦੀ, ਕਦੋਂ ਸੁਣਾਂਗੇ ਇਹਨਾਂ ਨੂੰ ਦੁਬਾਰਾ। ਉਹਨਾਂ ਦੇ ਪਰਿਵਾਰ ਨੂੰ ਸਤਿਗੁਰੂ ਭਾਣੇ ਦੀ ਦਾਤ ਬਖਸ਼ਣ। ਸੰਗਤ ਜੀ, ਇਸ ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਜਿਹੜੇ ਸੰਗਤ ਉਹਨਾਂ ਨੂੰ ਪਿਆਰ ਕਰਨ ਵਾਲੀ ਆ ਉਹਨਾਂ ਨੂੰ ਪਤਾ ਲੱਗੇ ਬਾਬਾ ਜੀ ਦੀ ਅੰਤਿਮ ਅਰਦਾਸ ਕਦੋਂ ਤੇ ਕਿੱਥੇ ਹੋਣੀ ਆ। ਸਤਾਰਾਂ ਤਰੀਕ ਨੂੰ ਦਿਨ ਐਤਵਾਰ ਹੈ, ਉੱਥੇ ਉਹਨਾਂ ਦੀ ਸੈਕਟਰ ਬਾਹਠ ਮੋਹਾਲੀ ਦੇ ਵਿੱਚ ਅਰਦਾਸ ਹੋਣੀ ਹੈ ਗੁਰਦੁਆਰਾ ਸਾਹਿਬ। ਸੋ ਭੁੱਲਾਂ ਚੁੱਕਾਂ ਮਾਫ ਕਰਨੀਆਂ ਸੰਗਤ ਜੀ, ਅਸੀਸਾਂ ਦੇਣੀਆਂ।
ਆਪਾਂ ਹੋਰ ਬਾਬਾ ਜੀ ਦੀ ਵਡਿਆਈ ਕਰੀਏ, ਮਹਾਂਪੁਰਸ਼ਾਂ ਬਾਰੇ ਜਿੰਨਾ ਕੁ ਆਪਾਂ ਨੂੰ ਹੋਰ ਪਤਾ ਲੱਗੇ ਆਪਾਂ ਹੋਰ ਸੰਗਤ ਨਾਲ ਗੱਲਾਂ ਸਾਂਝੀਆਂ ਕਰੀਏ, ਕਿਉਂਕਿ ਲਾਹਾ ਖੱਟਿਓ ਦਿਹਾੜੀ, ਇਹ ਲਾਹਾ ਹੀ ਹੈ ਜ਼ਿੰਦਗੀ ਦਾ। ਬਾਕੀ ਗੁਰਬਾਣੀ ਨਾਲ ਜੁੜੋ, ਗੁਰਬਾਣੀ ਪੜ੍ਹੋ, ਗੁਰਬਾਣੀ ਸਮਝੋ। ਤੇ ਸੰਗਤ ਜੀ ਦਾਸ ਨੂੰ ਵੀ ਅਸੀਸਾਂ ਦੇਣੀਆਂ, ਭੁੱਲ ਚੁੱਕ ਕੋਈ ਕੋਈ ਬੋਲਣ ਦੇ ਵਿੱਚ ਤਾਂ ਮਾਫ ਕਰ ਦਿਓ। ਸਤਿਗੁਰੂ ਸੁਮੱਤ ਬਖਸ਼ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।